ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਘਰ ਦਾ ਕੋਈ ਮੈਂਬਰ ਬਾਹਰ ਪ੍ਰਦੇਸ਼ ਵਿੱਚ ਗਿਆ ਹੋਇਆ ਆ, ਬਾਹਰਲੀ ਕੰਟਰੀ 'ਚ ਕਿਤੇ ਵੀ ਗਿਆ ਹੋਇਆ ਆ, ਚਾਹੇ ਤੁਹਾਡਾ ਕੋਈ ਬੱਚਾ ਹੈ ਜਾਂ ਘਰ ਦਾ ਕੋਈ ਵੀ ਮੈਂਬਰ ਹੈ ਬਾਹਰ ਗਿਆ ਹੋਇਆ ਆ, ਤੇ ਉਹਨਾਂ ਲਈ ਤੁਹਾਨੂੰ ਇਹ ਇੱਕ ਕਰਮ ਜ਼ਰੂਰ ਕਰਨਾ ਚਾਹੀਦਾ ਹੈ। ਸੋ ਕਰਮ ਕੀ ਹੈ, ਆਪਾਂ ਵੀਡੀਓ ਰਾਹੀਂ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਲਿਖਦੇ ਨੇ ਕਿ ਸਿਸਟਰ ਜੀ, ਰੱਖ ਕਿਉਂ ਪਾਈ ਜਾਂਦੀ ਹੈ, ਸੋ ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਰੱਖ ਜਦੋਂ ਲੱਗੇ ਕਿ ਸਿਹਤ ਠੀਕ ਨਹੀਂ ਰਹਿੰਦੀ ਜਾਂ ਕੋਈ ਕਿਸ ਤਰ੍ਹਾਂ ਦਾ ਡਰ ਲੱਗਦਾ ਹੈ, ਤੇ ਅਸੀਂ ਕਿਤੇ ਵੀ ਦਰਗਾਹ ਤੇ ਜਿੱਥੇ ਕੋਈ ਸੇਵਾ ਕਰਦਾ ਹੈ, ਕੋਈ ਪੀਰਾਂ ਫਕੀਰਾਂ ਨੂੰ ਮੰਨ ਰਿਹਾ ਹੈ ਜਾਂ ਕੋਈ ਸਾਧੂ ਸੰਤ ਹੈ, ਤੇ ਉਹਨਾਂ ਤੋਂ ਜਿੱਦਾਂ ਹੱਥ ਹੌਲਾ ਕਹਿ ਦਿੰਦੇ ਆ ਵੀ ਹੱਥ ਹੌਲਾ ਕਰਵਾਇਆ, ਇਸੇ ਤਰ੍ਹਾਂ ਰੱਖ ਪਾ ਦਿੰਦੇ ਆ, ਬੌਲੀ ਬੰਨ੍ਹ ਦੇਣੀ ਮਾਲਕ ਦਾ ਨਾਮ ਲੈ ਕੇ, ਕਲਮਾ ਪੜ੍ਹ ਕੇ। ਸੋ ਜੇਕਰ ਦਵਾਈ ਨਾ ਲੱਗਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਪ੍ਰੋਬਲਮ ਹੋਵੇ, ਤਾਂ ਇਸ ਕਰਕੇ ਉਹ ਰੱਖ ਪਾਈ ਜਾਂਦੀ ਮਾਲਕ ਦੇ ਨਾਮ ਦੀ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਕਲਮਾ ਕਰਨ ਦਾ ਢੰਗ ਦੱਸੋ, ਮੈਂ ਤਸਬੀਹ ਲਈ ਆ ਤੇ ਕਲਮਾ ਵੀ ਉਹੀ ਕਰ ਰਹੀ ਹਾਂ ਜੋ ਤੁਸੀਂ ਦੱਸਿਆ ਹੋਇਆ ਆ। ਨਾਮ ਇਹਨਾਂ ਦਾ ਸਿਮਰਨ ਹੈ, ਉੱਨੀ ਸਾਲ ਉਮਰ ਹੈ। ਸੋ ਦੇਖੋ ਜੀ, ਜੇਕਰ ਤਸਬੀਹ ਤੁਸੀਂ ਕਰਨੀ ਚਾਹੁੰਦੇ ਹੋ, ਤਸਬੀਹ ਦੇ ਨਾਲ ਕਲਮਾ ਪੜ੍ਹਨਾ ਹੈ ਤਾਂ ਕੱਲੇ ਕੱਲੇ ਮਣਕੇ ਤੇ ਸ਼ਬਦ ਦਾ ਜਾਪ ਕਰਨਾ ਹੈ। ਸਾਰਾ ਸ਼ਬਦ ਜਾਣੀ ਇੱਕ ਮਣਕੇ ਤੇ ਹੀ ਪੜ੍ਹਨਾ ਆ, ਫਿਰ ਅਗਲਾ ਮਣਕਾ ਲੈਣਾ, ਫਿਰ ਪੂਰਾ ਕਲਮਾ ਬੋਲਣਾ ਹੈ। ਤੇ ਉਸ ਤੋਂ ਪਹਿਲਾਂ ਜਦੋਂ ਤੁਸੀਂ ਇਹ ਕਲਮਾ ਪੜ੍ਹਨ ਬਹਿਣਾ ਆ, ਆਪਣੇ ਪੀਰੋ ਮੁਰਸ਼ਿਦ ਨੂੰ ਯਾਦ ਕਰਨਾ ਹੈ, ਹਾਜ਼ਰ ਨਾਜ਼ਰ ਸਮਝਣਾ ਹੈ, ਇਹ ਕਹਿ ਕੇ ਚੱਲਣਾ ਕਿ ਮੈਂ ਤੁਹਾਡੇ ਲਈ ਇਹ ਕਲਮਾ ਪੜ੍ਹ ਰਹੀ ਹਾਂ। ਸੋ ਇਸ ਤਰ੍ਹਾਂ ਕਲਮਾ ਕਰੋਗੇ ਤੇ ਕਲਮਾ ਕੀਤਾ ਲੱਗੇਗਾ। ਸੋ ਇਹੀ ਗੱਲ ਦਾ ਧਿਆਨ ਰੱਖਣਾ ਹੈ ਕਿ ਕਲਮਾ ਇਕੱਲੇ ਇਕੱਲੇ ਮਣਕੇ ਤੇ ਪੜ੍ਹਿਆ ਜਾਂਦਾ ਹੈ। ਜਿੱਦਾਂ ਜਿੱਦਾਂ ਤੁਸੀਂ ਕਲਮੇ ਨੂੰ ਪੜ੍ਹੋਗੇ, ਇਸ ਤਰ੍ਹਾਂ ਹੀ ਫਿਰ ਕਲਮਾ ਸਿੱਧ ਹੁੰਦਾ ਜਾਵੇਗਾ। ਜੇਕਰ ਹਰ ਰੋਜ਼ ਸਮਾਂ ਕੱਢੋਗੇ, ਨਿਤਨੇਮ ਹਰ ਰੋਜ਼ ਕੋਸ਼ਿਸ਼ ਕਰਨੀ ਹੈ ਕਿ ਇਹ ਡਿਊਟੀ ਇੱਕ ਨਿਭਾਉਣੀ ਨਿਭਾਉਣੀ ਆ। ਹਰ ਰੋਜ਼ ਇੱਕ ਤਸਬੀਹ ਦਾ ਜਾਪ ਕਰੋਗੇ ਤਾਂ ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ, ਤੁਹਾਨੂੰ ਸੰਕੇਤ ਮਿਲਣ ਲੱਗ ਪੈਣਗੇ, ਸੁਪਨੇ ਜੋ ਵਿਚਾਰਾਂ ਆ ਰਹੀਆਂ ਉਹ ਬਦਲ ਜਾਣਗੀਆਂ। ਸੋ ਹਰ ਰੋਜ਼ ਸਿਮਰਨ ਕਰਨਾ, ਹਰ ਰੋਜ਼ ਇੱਕ ਤਸਬੀਹ ਦਾ ਪਾਠ ਕਰਨਾ, ਕੋਈ ਵੀ ਤੁਹਾਡੇ ਕੋਲ ਨਾਮ ਸ਼ਬਦ ਹੈ ਤੇ ਬਹੁਤ ਹੀ ਚੰਗੀ ਗੱਲ। ਤਸਬੀਹ ਦੇ ਨਾਲ ਆਸਾਨ ਹੋ ਜਾਂਦਾ ਹੈ, ਸੌਖਾ ਤਰੀਕਾ ਹੈ ਤੇ ਤਸਬੀਹ ਦੇ ਨਾਲ ਮਨ ਵੀ ਟਿਕ ਜਾਂਦਾ, ਤਸਬੀਹ ਦੇ ਨਾਲ ਆਪਾਂ ਪਾਠ ਕਰ ਵੀ ਸਕਦੇ, ਸ਼ਬਦ ਚਾਹੇ ਕੋਈ ਵੀ ਹੋਵੇ।
ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿ ਇਕੱਲੇ ਇਕੱਲੇ ਮਣਕੇ 'ਤੇ ਅਸੀਂ ਆਹ ਸ਼ਬਦ ਦਾ ਜਾਪ ਕਰਨਾ। ਜੇ ਵੈਸੇ ਹੀ ਨਾਮ ਸਿਮਰਨ ਬਹਿੰਦੇ ਹਾਂ, ਇੱਕ ਤਾਂ ਕਿਤੇ ਕਿਤੇ ਹੀ ਨਾਮ ਸਿਮਰਨਾ ਹੈ ਅਤੇ ਧਿਆਨ ਹੀ ਇੱਧਰ ਉੱਧਰ ਭਟਕਦਾ ਰਹਿੰਦਾ ਹੈ ਅਤੇ ਬੈਠ ਕੇ ਉੱਦਾਂ ਹੀ ਉੱਠ ਜਾਂਦੇ ਹਾਂ, ਨਾਮ ਸ਼ਬਦ ਹੁੰਦਾ ਹੀ ਨਹੀਂ। ਸੋ ਇਸ ਕਰਕੇ ਤਸਬੀਹ ਦਾ ਇਹ ਫਾਇਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਬਿਲਕੁਲ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ, ਤੁਸੀਂ ਸਹੀ ਕਹਿੰਦੇ ਹੋ। ਸੋ ਕਹਿੰਦੇ ਨੇ ਕਿ ਮੈਨੂੰ ਵੀ ਸੁਪਨੇ ਵਿੱਚ ਬਾਬਾ ਜੀ ਨੇ ਦਰਸ਼ਨ ਦਿੱਤੇ ਅਤੇ ਮੈਂ ਘਰਦਿਆਂ ਨੂੰ ਦੱਸ ਦਿੱਤਾ, ਬਾਅਦ ਵਿੱਚ ਕਦੇ ਸੁਪਨੇ ਵਿੱਚ ਨਹੀਂ ਆਏ ਅਤੇ ਉਹਨਾਂ ਨੇ ਇੱਕ ਸ਼ਬਦ ਦਿੱਤਾ ਕਿ ਆਹ ਸ਼ਬਦ ਕਰਿਆ ਕਰ, ਅਤੇ ਉਹ ਸ਼ਬਦ ਮੈਨੂੰ ਔਖਾ ਲੱਗਿਆ, ਇਸ ਕਰਕੇ ਮੈਂ ਸੁਪਨੇ ਵਿੱਚ ਹੀ ਮਨਾ ਕਰ ਦਿੱਤਾ। ਸੋ ਦੇਖੋ ਜੀ, ਜਦੋਂ ਮਾਲਕ ਦੀ ਕਿਰਪਾ ਹੁੰਦੀ ਹੈ ਤੇ ਮਾਲਕ ਕੁਝ ਦਿੰਦਾ ਹੈ। ਇੱਥੇ ਜਦੋਂ ਇਨਸਾਨ ਖੁਦ ਹੀ ਗਲਤੀ ਕਰ ਲੈਂਦਾ ਹੈ, ਫਿਰ ਇਹਦੇ ਵਿੱਚ ਪਰਮਾਤਮਾ ਦਾ ਕੋਈ ਦੋਸ਼ ਨਹੀਂ। ਪਰਮਾਤਮਾ ਮੌਕਾ ਹਰ ਇੱਕ ਇਨਸਾਨ ਨੂੰ ਦਿੰਦਾ, ਪਰ ਇਨਸਾਨ ਕਈ ਵਾਰੀ ਨਾ ਸਮਝ ਦੇ ਕਾਰਨ ਕੋਈ ਨਾ ਕੋਈ ਗਲਤੀ ਕਰ ਹੀ ਲੈਂਦਾ ਆ। ਬੜੀ ਭਾਗਾਂ ਵਾਲੀ ਉਹ ਹੁੰਦੀ ਜਿਹਨੂੰ ਸਿੱਧਾ ਹੀ ਮਾਲਕ ਖੁਦ ਆਪ ਕੇ ਸ਼ਬਦ ਦੇਵੇ। ਸੋ ਇਹ ਸ਼ਬਦ ਜੋ ਉਹ ਦੇ ਰਹੇ ਸੀ, ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਤੁਹਾਡੀ ਵਧੀਆ ਕਰ ਦੇਣੀ ਸੀ, ਬਦਲ ਦੇਣੀ ਸੀ। ਸੋ ਉਹ ਉਹੀ ਜਾਣੀ ਜਾਣਾ, ਕੋਈ ਪੁਰਾਣਾ ਹੀ ਕਰਮਾਂ ਦਾ, ਕਿਉਂਕਿ ਇੱਥੇ ਜਦੋਂ ਕੋਈ ਤਪੱਸਿਆ ਕਰਨ ਬਹਿੰਦਾ ਹੈ ਤੇ ਉਮਰਾਂ ਲੰਘ ਜਾਂਦੀਆਂ ਆ ਇਹਨਾਂ ਚੀਜ਼ਾਂ ਨੂੰ ਪਾਉਣ ਲਈ, ਪਰ ਇਹ ਕੋਈ ਚੰਗਾ ਕਰਮ ਹੁੰਦਾ ਜਿਹਦੀ ਬਦੌਲਤ 'ਤੇ ਸਭ ਕੁਛ ਮਿਲ ਰਿਹਾ ਹੈ ਅਤੇ ਆਪਾਂ ਉਹ ਸਭ ਕੁਛ ਗਵਾ ਲੈਂਦੇ ਹਾਂ। ਸੋ ਸਮਾਂ ਕਦੇ ਵੀ ਹੱਥੋਂ ਗਵਾਉਣਾ ਨਹੀਂ ਚਾਹੀਦਾ। ਸੋ ਮਾਲਕ ਦੀ ਕਿਰਪਾ ਤੋਂ ਬਗੈਰ ਏਡੇ ਵੱਡੇ ਸੰਕੇਤ ਨਹੀਂ ਮਿਲਦੇ। ਸੋ ਹਮੇਸ਼ਾ ਹੀ ਕੁਝ ਸੰਕੇਤਾਂ ਨੂੰ ਸਮਝਣਾ ਚਾਹੀਦਾ। ਸੋ ਬਾਕੀ ਹਰ ਰੋਜ਼ ਗਲਤੀ ਦੀ ਮਾਫੀ ਮੰਗਣੀ ਸ਼ੁਰੂ ਕਰੋ ਤੇ ਉਹ ਮਾਲਕ ਬਖਸ਼ ਦਿੰਦਾ ਹੈ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਸੁਪਨੇ ਦੇ ਵਿੱਚ ਮੈਨੂੰ ਸੱਪ ਨੇ, ਕਾਲੇ ਰੰਗ ਦੇ ਸੱਪ ਨੇ ਕੱਟਿਆ ਤੇ ਫਿਰ ਮੈਨੂੰ ਸੁਪਨੇ ਵਿੱਚ ਇੱਕ ਹਫ਼ਤਾ ਬੇਰੀ ਨਜ਼ਰ ਆਉਂਦੀ ਰਹੀ। ਸੋ ਦੇਖੋ ਜੀ, ਜੇਕਰ ਤੁਹਾਨੂੰ ਕੋਈ ਇਹੋ ਜਿਹਾ ਸੁਪਨਾ ਆਉਂਦਾ ਹੈ ਤੇ ਕੋਸ਼ਿਸ਼ ਕਰਿਆ ਕਰੋ ਕਿ ਐਤਵਾਰ ਦੀ ਉਹ ਯਾਦ ਦਿਲਾ ਰਹੇ ਆ। ਐਤਵਾਰ ਦੇ ਕਹਿੰਦੇ ਕਿ ਕੱਟਿਆ ਪਰ ਹੋਇਆ ਕੁਛ ਨਹੀਂ। ਸੋ ਉਹ ਸਿਰਫ ਇੱਕ ਇਸ਼ਾਰਾ ਦੇ ਰਹੇ ਆ, ਯਾਦ ਕਰਾਉਂਦੇ ਆ ਕਿ ਉਹਨਾਂ ਦੇ ਨਾਮ 'ਤੇ ਕੁਝ ਕਰਮ ਕੀਤਾ ਜਾਵੇ, ਉਹਨਾਂ ਦਾ ਕਰਮ ਕੋਈ ਔਖਾ ਨਹੀਂ ਹੈ। ਸੋ ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਦਿਆ ਕਰੋ ਜੇਕਰ ਘਰ ਵਿੱਚ ਦਰਬਾਰ ਹੈ। ਜੇਕਰ ਬਾਹਰ ਕਿਤੇ ਤੁਸੀਂ ਬੇਰੀ ਵਾਲੇ ਦੇ ਜਾਂਦੇ ਹੋ ਤਾਂ ਉੱਥੇ ਤੁਸੀਂ ਦੁੱਧ ਜ਼ਰੂਰ ਰੱਖ ਕੇ ਆਇਆ ਕਰੋ, ਜਾਂ ਫਿਰ ਸ਼ਿਵ ਮੰਦਰ ਜਾ ਕੇ ਸ਼ਿਵਲਿੰਗ 'ਤੇ ਕੱਚੀ ਲੱਸੀ ਚੜ੍ਹਾ ਸਕਦੇ ਆ। ਸੋ ਇਹਦੇ ਨਾਲ ਫਿਰ ਇਹੋ ਜਿਹੇ ਸੁਪਨੇ ਜਿਹੜੇ ਆਉਣੋਂ ਹਟ ਜਾਂਦੇ ਨੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਲਿਖਦੇ ਨੇ ਕਿ ਜੇਕਰ ਅਸੀਂ ਕੱਚੀ ਕੜਾਈ ਦਾ ਕੋਈ ਵੀ ਕਰਮ ਕਰਦੇ ਹਾਂ ਤੇ ਉਹ ਦਰਮੇਸ਼ ਖਾਂਦਾ ਨਹੀਂ, ਫਿਰ ਉਸ ਦਾ ਕੀ ਕਰਨਾ ਚਾਹੀਦਾ ਆ? ਸੋ ਦੇਖੋ ਜੀ, ਤੁਸੀਂ ਰੱਖ ਆਓ ਜਿੱਥੇ ਲੱਗਦਾ ਹੈ ਕਿ ਜ਼ਿਆਦਾ ਡੌਗੀ ਤੁਰੇ ਫਿਰਦੇ ਆ, ਦਰਮੇਸ਼ ਹੈਗੇ ਆ। ਸੋ ਕਿਸੇ ਨੂੰ ਵੀ ਖਿਲਾ ਦਿਓ, ਜੇਕਰ ਉਹ ਨਹੀਂ ਖਾ ਰਿਹਾ ਤਾਂ ਕਿਸੇ ਹੋਰ ਨੂੰ ਖਿਲਾ ਸਕਦੇ ਆ। ਵਿੱਚ ਮਿੱਠਾ ਥੋੜ੍ਹਾ ਜਿਹਾ ਤੇਜ਼ ਰੱਖਿਆ ਕਰੋ, ਤਾਂ ਫਿਰ ਮਿੱਠੇ ਦੇ ਲਾਲਚ ਨੂੰ ਦਰਮੇਸ਼ ਖਾ ਲੈਂਦਾ ਹੈ ਪ੍ਰਸ਼ਾਦ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਇਹ ਖਾਸ ਹੈ ਕਿ ਵੀਰਵਾਰ ਦੇ ਦਿਨ ਜਾਂ ਐਤਵਾਰ ਦੇ ਦਿਨ ਇਹ ਕੁਝ ਕਰਮ ਜ਼ਰੂਰ ਕਰਿਆ ਕਰੋ। ਜੇਕਰ ਘਰ ਦਾ ਕੋਈ ਵੀ ਮੈਂਬਰ ਬਾਹਰ ਕਿਤੇ ਕੰਟਰੀ ਗਿਆ ਹੋਇਆ ਆ। ਸੋ ਉਹਨਾਂ ਲਈ ਤੁਸੀਂ ਇਹ ਇੱਕ ਕਰਮ ਕਰ ਸਕਦੇ ਆ, ਆਸਾਨ ਹੈ, ਕਿਉਂਕਿ ਉਹਨਾਂ ਤੋਂ ਨਾਮ ਸ਼ਬਦ ਨਹੀਂ ਹੁੰਦਾ, ਟਾਈਮ ਨਹੀਂ ਮਿਲਦਾ ਬਾਹਰਲਿਆਂ ਨੂੰ ਕਿ ਨਾਮ ਸਿਮਰਨ ਕੀਤਾ ਜਾਵੇ, ਬੰਦਗੀ ਕੀਤੀ ਜਾਵੇ। ਸੁਬਾਹ ਨੂੰ ਵਿਚਾਰੇ ਕੰਮਾਂ ਕਾਰਾਂ 'ਤੇ ਨਿਕਲਦੇ ਅਤੇ ਸ਼ਾਮ ਨੂੰ ਥੱਕੇ ਹਾਰੇ ਆਉਂਦੇ ਆ, ਫਿਰ ਪੈ ਜਾਂਦੇ ਆ। ਸੋ ਉਹਨਾਂ ਤੋਂ ਸਮਾਂ ਨਹੀਂ ਹੁੰਦਾ, ਪਰ ਉੱਥੇ ਫਰਜ਼ ਘਰਦਿਆਂ ਦਾ ਬਣਦਾ ਹੈ ਜਿਨ੍ਹਾਂ ਨੇ ਉਹਨਾਂ ਦੀ ਕਮਾਈ ਖਾਣੀ ਹੈ, ਘਰ ਵਿੱਚ ਪੈਸਾ ਵਰਤਣਾ ਹੈ। ਸੋ ਉਹਨਾਂ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਗਾਂਹ ਦਾ ਅੱਗਾ ਸਵਾਰਨ ਲਈ ਉਹਨਾਂ ਦੇ ਨਾਮ 'ਤੇ ਕੁਝ ਕਰਮ ਕੀਤੇ ਜਾਣ ਜਿਹਦੇ ਨਾਲ ਅੱਗਾ ਸਵਰਿਆ ਜਾਵੇ। ਕਿਉਂਕਿ ਕਮਾਈਆਂ ਕਰਨ ਲਈ ਬੱਚੇ ਜਾਂ ਘਰ ਦਾ ਕੋਈ ਵੀ ਮੈਂਬਰ ਆ, ਪਰਿਵਾਰ ਲਈ ਜਾਂਦੇ ਆ ਬਾਹਰ ਕਿ ਸਾਡਾ ਪਰਿਵਾਰ ਖੁਸ਼ ਰਹੇ ਅਤੇ ਉਹਨਾਂ ਲਈ ਅਸੀਂ ਕਮਾਈ ਕਰੀਏ। ਅਤੇ ਹੁਣ ਉੱਥੇ ਆਪ ਦਾ ਵੀ ਖੁਦ ਕੋਈ ਨਾ ਕੋਈ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਬਾਰੇ ਕੁਛ ਸੋਚੀਏ। ਸੋ ਇਹ ਸਿਰਫ ਤੁਹਾਨੂੰ ਸੋਚਣ ਦੀ ਜ਼ਰੂਰਤ ਹੈ, ਜਦ ਕਿ ਤੁਸੀਂ ਉਹਨਾਂ ਤੋਂ ਹਰ ਇੱਕ ਫਾਇਦਾ ਲੈਣਾ ਹੈ ਅਤੇ ਉਹਨਾਂ ਲਈ ਵੀ ਕੁਝ ਕਰਮ ਜ਼ਰੂਰ ਕਰੋ, ਸੋ ਜਿਹਦੇ ਨਾਲ ਉਹਨਾਂ ਦਾ ਅੱਗਾ ਸਵਰ ਸਕੇ। ਸੋ ਕਰਨਾ ਕੀ ਹੈ, ਸੋ ਚੰਗੀ ਤਰ੍ਹਾਂ ਨਾਲ ਗੱਲ ਨੂੰ ਯਾਦ ਰੱਖਣਾ ਜੀ। ਸੋ ਪਹਿਲਾਂ ਆਪਾਂ ਇੱਥੇ ਤੁਹਾਨੂੰ ਇਹ ਕਵਾਂਗੇ ਕਿ ਜੋ ਕਰਮ ਅਸੀਂ ਦੱਸੀ ਦੇ, ਉਹ ਕਰਮ ਕਰਨ ਤੋਂ ਪਹਿਲਾਂ ਕੁਝ ਆਹ ਸਕੈਨਰ ਰਾਹੀਂ ਦਾਨ ਜ਼ਰੂਰ ਕਰਿਆ ਕਰੋ। ਸੋ ਇਹਦੇ ਨਾਲ ਕਾਫੀ ਸਾਨੂੰ ਵੀ ਫਾਇਦਾ ਮਿਲਦਾ ਹੈ, ਸਾਡੀ ਵੀ ਜ਼ਿੰਦਗੀ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਵਰਨਾ ਜਦੋਂ ਆਪਾਂ ਕੋਈ ਕਰਮ ਕਿਸੇ ਨੂੰ ਦੱਸਦੇ ਹਾਂ ਤੇ ਸਰੀਰ 'ਤੇ ਜਾਂ ਸਿਹਤ 'ਤੇ ਮਾੜਾ ਅਸਰ ਪੈਂਦਾ ਹੈ। ਜਦੋਂ ਅਸੀਂ ਕਿਸੇ ਨੂੰ ਕੋਈ ਗੱਲ ਦੱਸਾਂਗੇ, ਜਦੋਂ ਵੀ ਕਿਸੇ ਨੂੰ ਕੋਈ ਕਰਮ ਦੱਸਣਾ, ਹੁਣ ਜਿਸ ਤਰ੍ਹਾਂ ਆਪਾਂ ਮੂੰਹ 'ਚੋਂ ਕਿਸੇ ਨੂੰ ਕਹਿ ਦਈਦਾ ਕਿ ਆਹ ਕੰਮ ਕਰ, ਕੋਈ ਗੱਲ ਨਹੀਂ, ਫਿਕਰ ਨਾ ਕਰ, ਕੰਮ ਬਣ ਜਾਵੇਗਾ। ਸੋ ਖੁਦ ਦੀ ਮੂਹਰਲੇ ਦੀ ਜੋ ਸੇਵਾ ਕਮਾਈ ਹੁੰਦੀ ਹੈ ਉਹ ਲੱਗਦੀ ਹੈ। ਅਤੇ ਇਸ ਕਰਕੇ ਤੁਹਾਨੂੰ ਇੱਥੇ ਆਪਾਂ ਇੱਕ ਕਰਮ ਦੱਸਿਆ ਹੈ ਜਿਹਦੇ ਨਾਲ ਸਾਡੇ 'ਤੇ ਵੀ ਕੋਈ ਮਾੜਾ ਅਸਰ ਨਾ ਪਵੇ। ਸੋ ਕਰਮ ਜੋ ਵੀ ਦੱਸੀ ਦਾ ਕਰਿਆ ਜ਼ਰੂਰ ਕਰੋ, ਇਹਦੇ ਨਾਲ ਤੁਹਾਨੂੰ ਲਾਭ ਹੀ ਮਿਲੇਗਾ, ਕੋਈ ਨੁਕਸਾਨ ਨਹੀਂ ਹੈ। ਸੋ ਜਿੰਨਾ ਵੀ ਹੋ ਸਕਦਾ ਥੋੜ੍ਹਾ ਬਹੁਤ ਇਸ ਸਕੈਨਰ ਰਾਹੀਂ ਤੁਸੀਂ ਦਾਨ ਜ਼ਰੂਰ ਪਾਇਆ ਕਰੋ ਜੀ। ਸੋ ਆਪਾਂ ਪਹਿਲਾਂ ਤੋਂ ਕਦੇ ਨਹੀਂ ਕਿਹਾ ਸੀਗਾ, ਪਰ ਕੁਝ ਹੁਣ ਸਮਾਂ ਹੀ ਇਹੋ ਜਿਹਾ ਚੱਲ ਰਿਹਾ ਹੈ ਜਿਹਦੇ ਕਾਰਨ ਸਾਨੂੰ ਇਹ ਗੱਲ ਤੁਹਾਡੇ ਮੂਹਰੇ ਰੱਖਣੀ ਪਈ, ਪਰ ਬਿਨਾਂ ਇਜਾਜ਼ਤ ਤੋਂ ਅਸੀਂ ਵੀ ਨਹੀਂ ਰੱਖੀ, ਕਿਉਂਕਿ ਇੱਕ ਹੁੰਦਾ ਹੈ ਕਿ ਪਿੱਛੋਂ ਮਾਲਕ ਨੇ ਹੁਕਮ ਦੇ ਦਿੱਤਾ ਕਿ ਤੁਸੀਂ ਆਹ ਕਰਮ ਕਰਾਓ ਕਹਿ ਕੇ, ਅਤੇ ਉਹ ਇਨਸਾਨ 'ਤੇ ਭਾਰ ਨਹੀਂ ਪੈਂਦਾ ਕਿਉਂਕਿ ਉਹਨੇ ਇੱਕ ਡੇਰਾ ਬੰਨ੍ਹਣਾ ਹੈ ਅਤੇ ਨਾਮ ਦੀ ਦਾਤ ਬਖਸ਼ਣੀ ਹੈ। ਸੋ ਆਪਾਂ ਕੋਈ ਗੁਰੂ ਨਹੀਂ ਕਿਸੇ ਦੇ ਬਣ ਰਹੇ, ਨਾਮ ਦੀ ਦਾਤ ਨਹੀਂ ਦੇ ਰਹੇ, ਵੈਸੇ ਜੋ ਜਿੰਨਾ ਕੁ ਕਰਮ ਬਣਦਾ ਹੈ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਮਾਲਕ ਨੇ ਕਿਰਪਾ ਤਾਂ ਕੀਤੀ, ਗਿਆਨ ਵੀ ਬਖਸ਼ਿਆ, ਤੁਹਾਡੇ ਨਾਲ ਸਾਂਝੀਆਂ ਵੀ ਕਰ ਰਹੇ ਹਾਂ, ਪਰ ਕਹਿੰਦੇ ਹੁੰਦੇ ਕਿ ਜਿਹਨੂੰ ਪਿੱਛਿਓਂ ਹੁਕਮ ਹੋ ਜਾਵੇ ਉਹਨੂੰ ਹੀ ਮੂਹਰੇ ਗੱਲ ਰੱਖਣੀ ਚਾਹੀਦੀ। ਪਰ ਹੁਣ ਇੰਨਾ ਕੁ ਤੇਹ ਪਿਆਰ ਪੈ ਗਿਆ, ਆਪਾਂ ਪਹਿਲਾਂ ਵਿਸ਼ਾ ਕੋਈ ਹੋਰ ਹੀ ਖੋਲ੍ਹਿਆ ਸੀਗਾ ਜਿਹਦੇ ਵਿੱਚ ਕੁਝ ਨਾ ਕੁਝ ਕਹਾਣੀਆਂ ਸ਼ੇਅਰ ਕਰਦੇ ਸੀਗੇ, ਮਾਲਕ ਦੀ ਮਹਿਮਾ ਕਰਦੇ ਸੀ ਕਿ ਮਾਲਕ ਨੇ ਕਿੱਥੇ ਕਿੱਥੇ ਕਦ ਕਿੱਦਾਂ ਕੰਮ ਕੀਤੇ ਆ। ਪਰ ਸਮੇਂ ਦੇ ਹਿਸਾਬ ਨਾਲ ਸਵਾਲ ਮੂਹਰੇ ਆਉਣ ਲੱਗ ਪਏ, ਸਵਾਲ ਰੱਖਣ ਲੱਗ ਪਏ ਅਤੇ ਕਮੈਂਟਾਂ ਦੇ ਜਵਾਬ ਦੇਣ ਲੱਗ ਪਏ, ਪਤਾ ਹੀ ਨਹੀਂ ਲੱਗਾ ਕਦ ਚੈਨਲ ਇਹ ਕਿੱਧਰਲੇ ਪਾਸੇ ਨੂੰ ਤੁਰ ਪਿਆ। ਸੋ ਇਸ ਕਰਕੇ ਕਿਉਂਕਿ ਕੁਝ ਗੱਲਾਂ ਨੇ ਜੋ ਆਪਾਂ ਵੀਡੀਓ ਰਾਹੀਂ ਜੇਕਰ ਸਮਝਾਉਣ ਲੱਗਾਂਗੇ ਤਾਂ ਸਮਾਂ ਬਹੁਤ ਨਿਕਲ ਜਾਂਦਾ ਇਸੇ ਤਰ੍ਹਾਂ। ਸੋ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸੋ ਬਾਕੀ ਸਿੱਧਾ ਸਿੱਧਾ ਇੰਨਾ ਹੀ ਕਵਾਂਗੇ ਕਿ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤ ਦਾਨ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਆਪਾਂ ਕਰਮ ਕੀ ਕਰਨਾ ਹੈ। ਸੋ ਕਰਮ ਇਸ ਤਰ੍ਹਾਂ ਕਰਨਾ, ਜਿਸ ਦਿਨ ਦੀ ਵੀ ਤੁਸੀਂ ਸੇਵਾ ਕਰਦੇ ਹੋ, ਜਿੱਥੇ ਵੀ ਜਾਂਦੇ ਹੋ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਸੋ ਉਸ ਦਿਨ 'ਤੇ ਤੁਸੀਂ ਕਰਮ ਕਰਨਾ ਆ। ਜੋ ਪੈਸਾ ਬਾਹਰੋਂ ਆਉਂਦਾ ਹੈ ਉਹਦੇ ਵਿੱਚੋਂ ਥੋੜ੍ਹਾ ਬਹੁਤ ਹਿੱਸਾ ਤੁਸੀਂ ਦਾਨ ਕਰੋ, ਦਾਨ ਪੁੰਨ 'ਤੇ ਲਗਾਓ। ਅਤੇ ਇੱਕ ਖਾਸ ਜੋ ਕਰਮ ਹੈ ਉਹ ਹੈ ਕਿ ਕਿਤੇ ਵੀ ਧਾਰਮਿਕ ਥਾਂ 'ਤੇ ਜਾਂਦੇ ਹੋ ਤਾਂ ਉਹਨਾਂ ਦੇ ਪੈਸੇ ਵਿੱਚੋਂ ਯਾਤਰਾ ਕਿਸੇ ਨੂੰ ਜ਼ਰੂਰ ਗਰੀਬ ਨੂੰ ਕਰਾਇਆ ਕਰੋ, ਕਿਉਂਕਿ ਯਾਤਰਾ ਆਪਣੀ ਕਮਾਈ ਵਿੱਚੋਂ ਕਰਾਉਣੀ ਬਹੁਤ ਹੀ ਸ਼ੁਭ ਮੰਨੀ ਗਈ ਹੈ ਅਤੇ ਲੱਗਦੀ ਹੈ। ਜਦੋਂ ਅਸੀਂ ਕੋਈ ਲੱਗਦਾ ਹੈ ਕਿ ਕੋਈ ਇਸੇ ਕੋਲ ਪੈਸਾ ਨਹੀਂ, ਇਸ ਕਾਰਨ ਕੋਈ ਯਾਤਰਾ 'ਤੇ ਨਹੀਂ ਜਾ ਸਕਦਾ ਪਰ ਜਾਣਾ ਚਾਹੁੰਦਾ, ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਇਹ ਥੋੜ੍ਹਾ ਜਿਹਾ ਦਾਨ ਜ਼ਰੂਰ ਕਰਿਆ ਕਰੋ ਕਿ ਤੁਹਾਡੀ ਵਜ੍ਹਾ ਨਾਲ ਕੋਈ ਰੂਹ ਉੱਥੇ ਤੱਕ ਪਹੁੰਚ ਸਕੇ, ਕਿਉਂਕਿ ਉਹ ਪਹੁੰਚਣਾ ਚਾਹੁੰਦੇ ਅਤੇ ਉਹਨਾਂ ਤੋਂ ਪੈਸਾ ਨਹੀਂ, ਤੁਹਾਡੇ ਕੋਲ ਪੈਸਾ ਹੈ, ਜੇਕਰ ਤੁਸੀਂ ਖੁਦ ਨਹੀਂ ਪਹੁੰਚ ਸਕਦੇ ਤਾਂ ਤੁਸੀਂ ਇਹ ਦਾਨ ਕਰਿਆ ਕਰੋ ਕਿ ਕਿਸੇ ਨੂੰ ਯਾਤਰਾ ਕਰਵਾਓ ਚੰਗੇ ਪਾਸੇ ਨੂੰ। ਉਹ ਕੀਤੀ ਹੋਈ ਯਾਤਰਾ ਫਿਰ ਉਹਨਾਂ ਦਾ ਅੱਗਾ ਸਵਾਰ ਦਿੰਦੀ ਹੈ, ਕਿਉਂਕਿ ਜਿਹਦੀ ਬਦੌਲਤ ਕੋਈ ਰੂਹ ਜਾ ਕੇ ਆਪਣੇ ਮਾਲਕ ਨੂੰ ਮਿਲਦੀ, ਉਹ ਸੀਸ ਲੱਗਦੀ ਹੈ ਅਤੇ ਉਹ ਮਾਲਕ ਵੀ ਮੂਹਰਿਓਂ ਕਿਰਪਾ ਕਰਦਾ ਹੈ ਕਿ ਇਸ ਇਨਸਾਨ ਦੇ ਥਰੂ ਇਹ ਮੇਰਾ ਭਗਤ ਮੇਰੇ ਤੱਕ ਪਹੁੰਚਿਆ ਹੈ। ਸੋ ਅਰਦਾਸ ਬੇਨਤੀ ਕਰਕੇ ਤੁਸੀਂ ਇਹ ਇੱਕ ਕਰਮ ਜ਼ਰੂਰ ਕਰਦਿਆ ਕਰੋ ਆਪਣੇ ਪੀਰੋ ਮੁਰਸ਼ਿਦ ਨੂੰ ਵਿੱਚ ਰੱਖ ਕੇ। ਕਿਤੇ ਵੀ ਉਹ ਧਾਰਮਿਕ ਥਾਂ 'ਤੇ ਕੋਈ ਜਾਣਾ ਚਾਹੁੰਦਾ ਹੈ ਤਾਂ ਉੱਥੇ ਦੀ ਯਾਤਰਾ ਤੁਸੀਂ ਉਹਨਾਂ ਪੈਸਿਆਂ ਦੇ ਵਿੱਚੋਂ ਜ਼ਰੂਰ ਕਰਾਇਆ ਕਰੋ। ਇਹ ਕੀਤੀ ਹੋਈ ਯਾਤਰਾ ਗਾਂਹ ਦਾ ਅੱਗਾ ਸਵਾਰ ਦਿੰਦੀ ਹੈ ਉਸ ਇਨਸਾਨ ਦਾ ਜਿਹਨੇ ਇਹ ਥੋੜ੍ਹਾ ਬਹੁਤ ਪੈਸਾ ਦਾਨ ਕੀਤਾ ਹੋਵੇ। ਸੋ ਜੇਕਰ ਕਿਸੇ ਨੂੰ ਨਹੀਂ ਕਰਾਉਣੀ ਯਾਤਰਾ ਤਾਂ ਤੁਸੀਂ ਖੁਦ ਕਿਤੇ ਵੀ ਧਾਰਮਿਕ ਥਾਂ 'ਤੇ ਕੋਈ ਡੇਰਾ ਜਿੱਥੇ ਜਾਂਦੇ ਹੋ ਦੂਰ ਲੱਗਦਾ ਹੈ ਅਤੇ ਖੁਦ ਉਸ ਪੈਸੇ ਦੇ ਵਿੱਚੋਂ ਯਾਤਰਾ ਕਰੋ, ਇਹ ਸਮਝ ਕੇ ਕਿ ਅਸੀਂ ਇਸ ਇਨਸਾਨ ਸਾਹ ਸਾਡਾ ਬੱਚਾ ਹੈ ਜਾਂ ਘਰ ਦਾ ਕੋਈ ਵੀ ਜੋ ਵੀ ਮੈਂਬਰ ਹੈ ਉਹਦਾ ਨਾਮ ਲੈ ਕੇ ਇਹਦੇ ਵੱਲੋਂ ਅਸੀਂ ਖੁਦ ਯਾਤਰਾ ਕਰਨ ਆਏ ਹਾਂ, ਤੁਸੀਂ ਬਾਬਾ ਜੀ ਇਹ ਕਬੂਲ ਕਰਨੀ। ਸੋ ਵੱਧ ਤੋਂ ਵੱਧ ਉਹਨਾਂ ਦੇ ਪੈਸਿਆਂ ਦੇ ਵਿੱਚੋਂ ਉਹਨਾਂ ਦਾ ਨਾਮ ਲੈ ਕੇ ਆਪਣੇ ਮਾਲਕ ਨੂੰ ਯਾਦ ਕਰਕੇ ਕਰਮ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਉਹਨਾਂ ਦਾ ਵੀ ਭਲਾ ਹੋ ਸਕੇ, ਕਿਉਂਕਿ ਉਹ ਵੀ ਇੱਕ ਫਰਜ਼ ਸਮਝ ਕੇ ਪਰਿਵਾਰ ਦੀ ਖਾਤਰ ਬਾਹਰ ਬੈਠੇ ਹੋਏ ਆ, ਕਮਾਈਆਂ ਕਰ ਰਹੇ ਆ, ਅਤੇ ਉਹਨਾਂ ਦੇ ਪ੍ਰਤੀ ਸਾਨੂੰ ਵੀ ਇਹ ਕੁਝ ਕਰਮ ਜ਼ਰੂਰ ਕਰਨੇ ਚਾਹੀਦੇ। ਸੋ ਇਹਨਾਂ ਕਰਮਾਂ 'ਤੇ ਧਿਆਨ ਜ਼ਰੂਰ ਦੇਣਾ, ਕੋਸ਼ਿਸ਼ ਜ਼ਰੂਰ ਕਰਨਾ ਕਿ ਆਪਣੇ ਬੱਚਿਆਂ ਦੇ ਨਾਮ 'ਤੇ ਜੋ ਵੀ ਕੋਈ ਵੀ ਜਿਹੜਾ ਮੈਂਬਰ ਘਰ ਦਾ ਗਿਆ ਹੋਇਆ ਆ ਉਹਦੇ ਨਾਮ 'ਤੇ ਕਰਮ ਜ਼ਰੂਰ ਕੀਤਾ ਜਾਵੇ। ਜ਼ਰੂਰੀ ਨਹੀਂ ਹੈ ਕਿ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਨੂੰ ਜਾ ਰਹੇ ਤਾਂ ਤੁਸੀਂ ਉਹਦੇ ਵਿੱਚ ਹੀ ਦਾਨ ਪਾਉਣਾ। ਕਿਤੇ ਵੀ ਧਾਰਮਿਕ ਥਾਂ 'ਤੇ ਕੋਈ ਜਾਂਦਾ ਪਹੁੰਚਦਾ ਹੈ, ਜੇ ਕੋਈ ਕਹਿੰਦਾ ਹੈ ਕਿ ਸਾਡੇ ਕੋਲ ਪੈਸਾ ਨਹੀਂ, ਅਸੀਂ ਜਾ ਨਹੀਂ ਸਕਦੇ, ਅਤੇ ਉੱਥੇ ਇਹ ਕਰਮ ਹੱਸ ਕੇ ਕਰ ਦਿਆ ਕਰੋ, ਮਨ ਵਿੱਚ ਕੋਈ ਵੀ ਸੋਚ ਵਿਚਾਰ ਨਹੀਂ ਕਰਨੀ।
ਇਸ ਕਾਰਨ।
ਸੋ ਪੈਸਾ ਕਹਿੰਦੇ ਕਿ ਹੱਥਾਂ ਦੀ ਮੈਲ ਹੈ, ਆਉਂਦਾ ਜਾਂਦਾ ਰਹਿੰਦਾ, ਬੰਦਾ ਤੰਦਰੁਸਤ ਰਹਿੰਦਾ ਹੈ ਅਤੇ ਹੋਰ ਕਮਾ ਲੈਂਦਾ ਹੈ।
ਸੋ ਇਸ ਤਰ੍ਹਾਂ ਦੇ ਥਾਂ ਤੇ ਜਦੋਂ ਦਾਨ ਪੁੰਨ ਕਰੋਗੇ, ਉੱਥੇ ਕਦੇ ਸੋਚ ਵਿਚਾਰ ਨਹੀਂ ਕਰਨੀ। ਉਹ ਕੀਤਾ ਹੋਇਆ ਦਾਨ ਪੁੰਨ ਵੱਧਦਾ ਫੁੱਲਦਾ ਹੀ ਆ, ਇਹਦਾ ਕੋਈ ਵੀ ਨੁਕਸਾਨ ਨਹੀਂ। ਸੋ ਜਿੱਥੇ ਫਾਲਤੂ ਪੈਸਾ ਚਲਾਉਂਦੇ ਹੋ, ਕੋਈ ਕੰਮ ਦੀ ਵੀ ਚੀਜ਼ ਨਹੀਂ, ਸੋ ਉਹ ਖਰਚੇ ਘਟਾ ਕੇ ਜੇਕਰ ਚੰਗੇ ਪਾਸੇ ਲਗਾ ਦੇ ਜਾਣ ਤਾਂ ਫਿਰ ਇਹਦਾ ਕੋਈ ਨਾ ਕੋਈ ਲਾਭ ਜ਼ਿੰਦਗੀ ਵਿੱਚ ਜ਼ਰੂਰ ਮਿਲਦਾ ਹੈ। ਕੀਤੇ ਹੋਏ ਕਰਮ ਹੀ ਮੂਹਰੇ ਆਉਂਦੇ ਆ। ਕਰਮ ਜਿੱਦਾਂ ਦਾ ਵੀ ਕਰ ਲਓ, ਚਾਹੇ ਚੰਗਾ ਕਰ ਲਓ, ਚਾਹੇ ਮਾੜਾ ਕਰ ਲਓ। ਸੋ ਚੰਗੀ ਲੱਗੀ ਵੀਡੀਓ ਤਾਂ ਲਾਈਕ ਜ਼ਰੂਰ ਕਰਨਾ ਤੇ ਇੱਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।